ਕੈਨੇਡਾ ਦੀ ਰਾਜਨੀਤੀ ਦੇ ਵਿੱਚ ਅੱਜ ਇੱਕ ਵੱਡਾ ਧਮਾਕਾ ਹੁੰਦਾ ਹੈ ਦੁਪਹਿਰੇ, ਜਦੋਂ ਜਗਮੀਤ ਸਿੰਘ ਵੀਡੀਓ ਪਾ ਕੇ ਕਹਿੰਦਾ ਕਿ ਜਿਹੜਾ ਸਮਰਥਨ ਉਹਨੇ ਲਿਬਰਲ ਪਾਰਟੀ Trudeau ਹੋਣਾਂ ਨੂੰ ਦਿੱਤਾ ਸੀ, ਉਹ ਤੋਂ ਪਿੱਛੇ ਹਟ ਜਾਂਦੇ ਨੇ। ਇਹਦਾ ਮਤਲਬ ਇਹ ਨਹੀਂ ਹੈ ਕਿ ਇਸੇ ਸਾਲ ਚੋਣਾਂ ਹੋਣਗੀਆਂ, ਕਿਉਂਕਿ ਚੋਣਾਂ ਹੋਣ ਵਾਸਤੇ ਇਹਨਾਂ ਦੀ ਜਿਹੜੀ ਘੱਟ ਗਿਣਤੀ ਦੀ ਸਰਕਾਰ ਹੈ, ਉਹ ਡਿੱਗਣੀ ਚਾਹੀਦੀ ਹੈ ਪਹਿਲਾਂ। ਦੋ ਤਰੀਕੇ ਦੇ ਨਾਲ ਇਹਨਾਂ ਦੀ ਸਰਕਾਰ ਡਿੱਗ ਸਕਦੀ ਹੈ। ਪਹਿਲਾ ਤਰੀਕਾ ਹੋ ਗਿਆ ਕਿ ਇਸੇ ਮਹੀਨੇ ਸਤੰਬਰ ਦੇ ਵਿੱਚ ਦੁਬਾਰਾ ਜਿਹੜਾ ਸੈਸ਼ਨ ਹੈ ਪਾਰਲੀਮੈਂਟ ਦਾ, ਉਹ ਸ਼ੁਰੂ ਹੋਣਾ ਹੈ ਤੇ ਉਦੋਂ ਜੇ ਨਾਨ ਕੌਨਫੀਡੈਂਸ VOTING ਹੋਈ ਤੇ ਲਿਬਰਲ ਪਾਰਟੀ ਨੂੰ ਇੰਨੀਆਂ ਵੋਟਾਂ ਨਹੀਂ ਮਿਲਦੀਆਂ, ਫਿਰ ਇਹਨਾਂ ਦੀ ਸਰਕਾਰ ਡਿੱਗ ਜਾਣੀ। ਦੂਜਾ ਤਰੀਕਾ ਇਹ ਹੈਗਾ ਕਿ ਅਗਲੇ ਸਾਲ ਮਾਰਚ ਜਾਂ ਅਪ੍ਰੈਲ ਦੇ ਵਿੱਚ ਬਜਟ ਪੇਸ਼ ਹੋਣਾ ਹੈ, ਉਦੋਂ ਜੇ ਬਜਟ ਪਾਸ ਨਹੀਂ ਹੁੰਦਾ, ਫਿਰ ਵੀ ਇਹਨਾਂ ਦੀ ਸਰਕਾਰ ਡਿੱਗ ਪੈਣੀ। ਪਹਿਲਾਂ ਜਦੋਂ ਸਮਝੌਤਾ ਸੀ, ਉਦੋਂ ਇਹ ਗਰੰਟੀ ਸੀ ਕਿ ਜਿਹੜੀ ਐਨਡੀਪੀ ਪਾਰਟੀ ਹੈ, ਲਿਬਰਲ ਪਾਰਟੀ ਨੂੰ ਵੋਟ ਪਾਊਗੀ, ਜਿਹਦੇ ਕਰਕੇ ਸੱਤਾ ਦੇ ਵਿੱਚ Trudeau ਰਹਿ ਸਕੂਗਾ। ਪਰ ਹੁਣ ਐਨਡੀਪੀ ਨੇ ਕਿਹਾ ਕਿ ਉਹ ਕੇਸ ਬਾਈ ਕੇਸ ਵੋਟ ਕਰਨਗੇ। ਐਨਡੀਪੀ ਤੇ ਲਿਬਰਲ ਪਾਰਟੀ ਦੇ ਵਿੱਚ ਜਿਹੜਾ ਸਮਝੌਤਾ ਹੋਇਆ ਸੀ, ਉਹਦੇ ਤਹਿਤ ਜਿਹੜੀ ਲਿਬਰਲ ਪਾਰਟੀ ਹੈ, ਉਹਨਾਂ ਨੇ ਡੈਂਟਲ ਕੇਅਰ ਬਿੱਲ ਪੇਸ਼ ਕੀਤਾ, ਫਾਰਮਾ ਕੇਅਰ ਬਿੱਲ ਪੇਸ਼ ਕੀਤਾ। ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਦੱਸ ਦਿੰਦਾ ਕਿ ਪਿਛਲੇ ਹਫਤੇ ਜਿਹੜੀ ਕੰਜ਼ਰਵੇਟਿਵ ਪਾਰਟੀ ਹੈ, ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਟ੍ਰੈਂਡ ਚਲਾਇਆ ਸੀ, ਸੈਲ ਆਊਟ ਜਗਮੀਤ ਸਿੰਘ, ਜਿਹਦੇ